ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਬਾਣੀਆਂ ਦੀ ਹੱਟੀ ਤੋਂ ਇੱਕ ਨੌਜਵਾਨ ਘਿਓ ਦੇ ਡੱਬੇ ਲੈ ਕੇ ਹੋਇਆ ਫਰਾਰ। CCTV CAMERA 'ਚ ਕੈਦ ਹੋਈ ਘਟਨਾ, ਦੁਕਾਨਦਾਰ ਨੇ ਪੱਤਰਕਾਰਾਂ ਨੂੰ ਦੱਸੀ ਸਾਰੀ ਗੱਲ।
ਦੁਕਾਨ ਦਾ ਨਾਮ ਦੱਸ ਕੇ ਜਿਹੜਾ ਅੱਜ ਤੁਹਾਡੀ ਦੁਕਾਨ ਤੇ ਕੋਈ ਇੱਕ ਨੌਜਵਾਨ ਆਇਆ ਵਾ ਤੇ ਸਮਾਨ ਚੁੱਕ ਕੇ ਲੈ, ਕੀ ਮਾਮਲਾ ਸਰ ਇਹਦੇ ਬਾਰੇ?
ਮੈਂ ਬਾਣੀ ਟੀ ਸੁਲਤਾਨ ਰੋਡ ਤੋਂ ਅ, ਨਵਲ ਕਿਸ਼ੋਰ ਬੋਲ ਰਿਹਾ। ਅੱਜ ਕੋਈ ਦੁਪਹਿਰ ਦੇ ਦੋ ਢਾਈ ਤਿੰਨ ਵਜੇ, ਐਗਜ਼ੈਕਟ ਟਾਈਮ ਦਾ ਮੈਨੂੰ ਨਹੀਂ ਪਤਾ ਹੈਗਾ, ਵੀਡੀਓ 'ਚ ਆ ਗਿਆ ਟਾਈਮ। ਇੱਕ ਲੜਕਾ ਮੇਰੀ ਸ਼ੋਪ ਦੇ ਅੰਦਰ ਆਇਆ। ਉਸਨੇ ਪਹਿਲੇ ਅੰਦਰ ਰਾਊਂਡ ਲਾਇਆ। ਰਾਊਂਡ ਲਾਉਣ ਤੋਂ ਬਾਅਦ ਉਹਨੇ ਦੋ ਦੇਸੀ ਘਿਓ ਦੇ ਪੰਜ ਪੰਜ ਕਿਲੋ ਦੇ ਡੱਬੇ ਚੁੱਕੇ, ਜਿਹੜੇ ਮੇਰੇ ਵੀਡੀਓ ਦੇ ਬਾਰੇ ਵੀਡੀਓ 'ਚ ਰਿਕਾਰਡਿੰਗ 'ਚ ਆ ਗਏ ਆ। ਤੇ ਉਹਨੇ ਅ- ਅੰਦਰੋਂ ਚੁੱਕ ਕੇ ਤੇ ਅੰਦਰੋਂ ਘੁੰਮ ਕੇ ਤੇ ਬਾਹਰ ਨਿਕਲ ਗਿਆ ਇੱਕਦਮ। ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਦੌੜ ਗਿਆ।
ਸਰ, ਉਹ ਕਿੰਨੀ ਕੁ ਉਮਰ ਸੀ ਉਹ ਬੰਦੇ ਦੀ ਜੀ?
ਉਮਰ ਅੰਦਾਜ਼ਨ ਉਹ ਤੀਹ ਤੋਂ ਤੀਹ ਕੁ ਸਾਲ ਦੀ ਰੇਂਜ, ਅਠਾਈ ਤੀਹ ਸਾਲ ਦੀ ਰੇਂਜ।
ਕੋਈ ਨਸ਼ੇੜੀ ਲੱਗਦਾ ਸੀ ਕਿ?
ਤੇ ਕੋਈ ਇਹ ਕੈਮਰੇ ਤੋਂ ਹੁਣ ਪਤਾ ਲੱਗੇਗਾ, ਉਹ ਐਗਜ਼ੈਕਟ ਤੇ ਮੈਂ ਨਹੀਂ ਕਹਿ ਸਕਦਾ, ਪਰ ਜਿਹੜਾ ਇਹ ਕੰਮ ਕਰਦੇ ਆ, ਉਹ ਨਸ਼ੇੜੀ ਹੀ ਕੰਮ ਕਰਦੇ ਆ।
ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਵਗੈਰਾ ਤੁਹਾਡੇ ਵੱਲੋਂ ਕੀਤੀ ਗਈ?
ਉਹ ਜਾ ਰਹੀ ਹੁਣੇ ਹੁਣੇ ਆਪਾਂ ਕੋ- ਪੁਲਿਸ ਨੂੰ ਵੀਡੀਓ ਤੇ ਪੁਲਿਸ ਨੂੰ ਰਿਪੋਰਟ ਲਿਖਾਉਣ ਜਾ ਰਹੇ ਹਾਂ।
ਹੁਣ ਕੀ ਮੰਗ ਕੀ ਕਰਦੇ ਸਰ ਇਸ ਬਾਰੇ?
ਹਾਂ, ਸਰਕਾਰ ਨੂੰ ਕਹਿੰਦੇ ਕਿ ਸ਼ਹਿਰ ਦੇ ਵਿੱਚ ਲਾਅ ਆਰਡਰ ਬਣਾ ਕੇ ਰੱਖਣ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
ਸਰ, ਕਿੰਨੇ ਕੁ ਦਾ ਸਮਾਨ ਨੁਕਸਾਨ ਹੋਇਆ ਜੀ ਉਹਦਾ? ਸਰ,
ਦੋ ਦੇਸੀ ਘਿਓ ਪੰਜ ਪੰਜ ਕਿਲੋ ਵਾਲੇ ਡੱਬੇ ਗਏ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋਇਆ ਜੀ?
ਛੇ ਕੁ ਹਜ਼ਾਰ ਦਾ।
ਹਾਂਜੀ।
ਛੇ ਹਜ਼ਾਰ ਦਾ।